ਸੁਖਬੀਰ ਸਿੰਘ ਬਾਦਲ ਵੱਲੋਂ ਸ਼੍ਰੋਮਣੀ ਅਕਾਲੀ ਦਲ ਦੀ ਪ੍ਰਧਾਨਗੀ ਤੋਂ ਦਿੱਤੇ ਅਸਤੀਫੇ ਨੇ ਪੰਜਾਬ ਦੀ ਸਿਆਸਤ ਵਿੱਚ ਹਲਚਲ ਮਚਾ ਦਿੱਤੀ ਹੈ। ਇਸ ਭਖਦੇ ਮਸਲੇ ਤੇ ਗੱਲਬਾਤ ਕਰਨ ਲਈ ਸਾਡੇ ਨਾਲ ਮੌਜੂਦ ਨੇ ਪ੍ਰੋਫੈਸਰ ਵਿਰਸਾ ਸਿੰਘ ਵਲਟੋਹਾ। ਵਲਟੋਹਾ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਇਸ ਅਸਤੀਫੇ ਨੂੰ?
ਦੇਖੋ, ਹਰ ਇੱਕ ਦਾ ਆਪੋ ਆਪਣਾ ਐਂਗਲ ਹੈ। ਉਹ ਲੋਕ ਅੱਜ ਬਾਗੋ ਬਾਗ ਹੋਣਗੇ ਜਿਹੜੇ ਲੰਬੇ ਸਮੇਂ ਤੋਂ ਸੁਖਬੀਰ ਸਿੰਘ ਬਾਦਲ ਨੂੰ ਜਾਂ ਉਹਦੀ ਪ੍ਰਧਾਨਗੀ ਨੂੰ ਲੈ ਕੇ ਸਵਾਲ ਖੜੇ ਕਰਦੇ ਆਉਂਦੇ ਸੀਗੇ। ਇੱਕੋ ਸਵਾਲ ਸੀਗਾ ਕਿ ਬਾਦਲ ਪਰਿਵਾਰ ਪਾਸੇ ਕਰੋ ਜੀ, ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨਗੀ ਤੋਂ ਪਾਸੇ ਕਰੋ ਜੀ। ਉਹਦੇ ਅੱਜ ਹੋ ਸਕਦਾ ਕਿ ਖੁਸ਼ ਹੋਣ, ਹੋ ਸਕਦਾ ਕੱਲ੍ਹ ਖੁਸ਼ ਹੀ ਹੋਣਗੇ,
ਕਹਿ ਰਹੇ ਹੋ ਕਹਿੰਦੇ ਦੇਰ ਆਏ ਦਰੁਸਤ ਆਏ।
ਪਰ ਮੇਰੇ ਵਰਗੇ ਵੀ ਬੜੀ ਵੱਡੀ ਗਿਣਤੀ 'ਚ ਨੇ ਜਿਹੜੇ ਅੱਜ ਦਿਲੋਂ ਮਹਿਸੂਸ ਕਰਦੇ ਆ ਕਿ ਅੱਜ ਦਾ ਜਿਹੜਾ ਚੈਪਟਰ ਹੋਇਆ ਹੈ, ਇਹ ਵਰਤਾਰਾ ਜਿਹੜਾ ਆ ਕੌਮ ਦੀ ਸਿੱਖ ਰਾਜਨੀਤੀ ਲਈ ਕੋਈ ਬਾਹਲਾ ਚੰਗਾ ਨਹੀਂ। ਲੀਡਰ ਪ੍ਰਧਾਨ ਬਣਦੇ ਵੀ ਰਹੇ ਨੇ, ਪ੍ਰਧਾਨਗੀਆਂ ਤੋਂ ਲਹਿੰਦੇ ਵੀ ਰਹੇ ਨੇ, ਪ੍ਰਧਾਨਗੀਆਂ ਤੋਂ ਅਸਤੀਫੇ ਵੀ ਦਿੰਦੇ ਰਹੇ ਨੇ, ਪਰ ਸੁਖਬੀਰ ਸਿੰਘ ਬਾਦਲ ਵਰਗਾ ਪ੍ਰਧਾਨ, ਚਲੋ ਵੱਖਰੀ ਗੱਲ ਹੈ ਕਿ ਕੋਈ ਵੀ ਵਿਅਕਤੀ ਜਿਹੜਾ ਪਰਿਪੂਰਨ ਨਹੀਂ ਹੁੰਦਾ, ਪਰ ਉਹ ਇੱਕ ਸੱਚਾ ਇਨਸਾਨ ਤੇ ਸੁੱਚਾ ਸਿੱਖ ਹੈ, ਇੱਕ ਦ੍ਰਿੜ ਇਰਾਦੇ ਦਾ ਮਾਲਕ ਤੇ ਯਾਰਾਂ ਦਾ ਯਾਰ, ਤੇ ਹਮੇਸ਼ਾ ਹੀ ਕੌਮ ਤੇ ਪੰਥ ਦੀ ਤੇ ਪੰਜਾਬ ਦੀ ਬਿਹਤਰੀ ਚਾਹੁਣ ਵਾਲਾ। ਤੁਹਾਡੇ ਸਾਹਮਣੇ ਇੱਕ ਜੇ ਪੰਜਾਬ ਦੀ ਅੱਜ ਬਿਹਤਰੀ ਹੋਈ ਹੈ, ਡਿਵੈਲਪਮੈਂਟ ਹੋਈ ਹੈ, ਤਰੱਕੀ ਹੋਈ ਹੈ, ਤੇ ਉਹ ਸੁਖਬੀਰ ਸਿੰਘ ਬਾਦਲ ਦਾ ਵਿਜ਼ਨ ਹੀ ਹੈ।
ਵਲਟੋਹਾ ਸਾਹਿਬ, ਇਹ ਨੌਬਤ ਕਿਉਂ ਆਈ ਅਸਤੀਫਾ ਦੇਣ ਦੀ?
ਤੇ ਦੇਖੋ, ਮੈਨੂੰ ਨਹੀਂ ਇਸ ਗੱਲ ਦਾ ਪਤਾ, ਇਹ ਤੇ ਸੁਖਬੀਰ ਸਿੰਘ ਬਾਦਲ ਦੱਸ ਸਕਦੇ ਜਾਂ ਉਹਨਾਂ ਦੇ ਨਜ਼ਦੀਕੀ ਦੱਸ ਸਕਦੇ, ਪਰ ਜੋ ਮੈਂ ਮਹਿਸੂਸ ਕਰਦਾ ਜਾਂ ਜੋ ਮੇਰਾ ਮਨ ਕਹਿੰਦਾ ਹੈ ਕਿ ਅੱਜ ਜਿੱਥੋਂ ਤੱਕ ਇਹ ਹਾਲਾਤ ਪਹੁੰਚੇ ਨੇ ਕਿ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨਗੀ ਤੋਂ ਅਸਤੀਫਾ ਦੇਣਾ ਪੈ ਗਿਆ, ਭਾਵੇਂ ਕਿ ਉਹਨਾਂ ਦਾ ਸ਼੍ਰੀ ਅਕਾਲ ਤਖਤ ਸਾਹਿਬ ਤੇ ਤਨਖਾਹੀਆ ਕਰਾਰ ਦਿੱਤੇ ਤੋਂ ਬਾਅਦ ਜਿਹੜਾ ਕੇਸ ਹੈ ਜੇ ਪੈਂਡਿੰਗ ਹੈ ਤਨਖਾਹ ਲੱਗਣ ਵਾਸਤੇ, ਉਹਦੇ ਬਾਰੇ ਵੀ ਦੇਖੋ ਮੋਟੀ ਜਿਹੀ ਗੱਲ ਹੈ ਕਿ ਇਹ 'ਚ ਕੋਈ ਦੋਰਾਵਾਂ ਨਹੀਂ ਕਿ ਸੁਖਬੀਰ ਸਿੰਘ ਬਾਦਲ ਕੋਲੋਂ ਜਿਹੜੀਆਂ ਪੰਥਕ ਭਾਵਨਾਵਾਂ ਨੇ ਉਹਦੀ ਉਲੰਘਣਾ ਹੋਈ ਹੈ, ਉਹਦਾ ਗਵਾਹ ਮੈਂ ਵੀ ਹਾਂ। ਚਾਹੇ ਉਹ ਸੈਣੀ ਨੂੰ ਡੀਜੀਪੀ ਲਾਉਣਾ ਸੀ, ਚਾਹੇ ਇਜ਼ਹਾਰ ਆਲਮ ਨੂੰ ਟਿਕਟ ਦੇਣਾ ਸੀਗਾ, ਮੈਂ ਬੜੇ ਲੰਬੇ ਸਮੇਂ ਤੋਂ ਇਸ ਬਾਰੇ ਕਹਿੰਦਾ ਰਿਹਾ ਕਿ ਅਕਾਲੀ ਦਲ ਦੀ ਪੰਥਕ ਸਰਕਾਰ ਦੇ ਵਿੱਚ ਅਜਿਹਾ ਨਹੀਂ ਸੀ ਹੋਣਾ ਚਾਹੀਦਾ, ਹੋ ਗਿਆ।
ਵਲਟੋਹਾ ਸਾਹਿਬ, ਜਦੋਂ ਵਿਰੋਧੀਆਂ ਵੱਲੋਂ ਲਾਏ ਸਾਰੇ ਦੋਸ਼ ਝੋਲੀ 'ਚ ਪਾ ਲਏ ਸੁਖਬੀਰ ਜੀ ਨੇ, ਸੁਖਬੀਰ ਬਾਦਲ ਹੋਰਾਂ ਨੇ ਇਹ ਕਹਿਤਾ ਕਿ ਜਿੰਨੇ ਦੋਸ਼ ਮੇਰੇ ਵਿਰੋਧੀ ਨੂੰ ਲਾਏ ਗਏ, ਉਹ ਸਾਰੇ ਮੈਂ ਆਪਣੀ ਝੋਲੀ ਪਾਨਾ ਤੇ ਅਕਾਲ ਤਖਤ ਸਾਹਿਬ ਦੇ ਹਰ ਫੈਸਲੇ ਨੂੰ ਖਿੜੇ ਮੱਥੇ ਪ੍ਰਵਾਨ ਕਰਦਾ। ਫਿਰ ਉਸ ਤੋਂ ਬਾਅਦ ਇਹ ਕਿਉਂ?
ਮੈਂ ਅਸਲ 'ਚ ਉਸੇ ਗੱਲ ਤੇ ਆਉਣਾ ਚਾਹੁੰਦਾ ਸੀ। ਮੈਂ ਤੁਹਾਡੀ ਗੱਲ ਦਾ ਜਵਾਬ ਦੇ ਦੂੰ, ਫਿਰ ਉਸ ਤੋਂ ਬਾਅਦ ਜੇ ਸਵਾਲ ਹੋ ਤੁਸੀਂ ਕਰ ਲਿਆ। ਹੁਣ ਗੱਲ ਇਹ ਕਿ ਇੱਕ ਧੜੇ ਨੇ ਜਾਂ ਕੁਝ ਸਿੱਖਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਸੁਖਬੀਰ ਸਿੰਘ ਬਾਦਲ ਦੀ ਸ਼ਿਕਾਇਤ ਕੀਤੀ, ਜਦ ਕਿ 2022 ਦੇ ਵਿੱਚ ਸੁਖਬੀਰ ਸਿੰਘ ਬਾਦਲ ਵੱਲੋਂ ਹੀ ਅਸੀਂ ਇੱਕ ਅਰਜ਼ੀ ਲੈ ਕੇ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਕੋਲੇ ਤਖਤ ਸ੍ਰੀ ਦਮਦਮਾ ਸਾਹਿਬ ਤੇ ਗਏ ਸੀ, ਜਿਨ੍ਹਾਂ ਦੇ ਵਿੱਚ ਮੈਂ ਵੀ ਸੀਗਾ। ਤੇ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਕਿਹਾ, ਪਹਿਲੋਂ ਅਰਜ਼ੀ ਮੰਗਾ ਲਈ, 5-7 ਦਿਨ ਸਾਨੂੰ ਲੱਗੇ ਅਰਜ਼ੀ ਦੇਣ 'ਚ, ਤੇ ਜਦੋਂ ਅਸੀਂ ਲੈ ਕੇ ਗਏ ਤਾਂ ਸਾਨੂੰ ਕਹਿੰਦੇ ਜੀ ਹਾਲਾਤ ਸਾਜ਼ਗਾਰ ਨਹੀਂ, ਬਹੁਤ ਦਬਾਅ ਹੈ। ਕਿਹਦਾ ਦਬਾਅ ਉਸ ਪਾਸੇ ਨਹੀਂ ਮੈਂ ਜਾਣਾ ਚਾਹੁੰਦਾ, ਅਜੇ ਰੁਕ ਜਾਓ। 2022 ਦੀ ਗੱਲ ਹੈ, ਸੁਖਬੀਰ ਸਿੰਘ ਬਾਦਲ ਵੱਲੋਂ ਖੁਦ ਵੱਲੋਂ ਅਰਜ਼ੀ ਪੇਸ਼ ਕੀਤੀ ਗਈ ਸੀ। ਚਲੋ ਇਹਨਾਂ ਸੱਜਣਾ ਨੇ ਦਰਖਾਸਤ ਦਿੱਤੀ, ਦਰਖਾਸਤ ਦੇ ਉੱਤੇ ਸਪਸ਼ਟੀਕਰਨ ਮੰਗਿਆ ਸੁਖਬੀਰ ਸਿੰਘ ਬਾਦਲ ਕੋਲੋਂ, ਤੇ ਉਹਨੇ ਝੋਲੀ ਅੱਡ ਕੇ ਗਲ 'ਚ ਪੱਲਾ ਪਾ ਕੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਕਹਿਤਾ ਜੀ ਵੀ ਜੋ ਵੀ ਇਹ ਕਹਿੰਦੇ ਮੈਂ ਬਿਨਾਂ ਦਲੀਲ ਤੋਂ, ਬਿਨਾਂ ਕਿਸੇ ਸਪਸ਼ਟੀਕਰਨ ਤੋਂ ਮੈਂ ਝੋਲੀ 'ਚ ਪਾਉਣਾ। ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਦੇ ਦਿੱਤਾ ਜਾਂਦਾ ਹੈ। ਜਦ ਕਿ ਜੇ ਗੁਰਮਤਿ ਪੜ੍ਹੀਏ ਜਾਂ ਗੁਰਮਤਿ ਮਰਿਆਦਾ ਪੜ੍ਹੀਏ ਜਾਂ ਪੰਥਕ ਮਰਿਆਦਾ ਪੜ੍ਹੀਏ, ਸ਼੍ਰੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਪੜ੍ਹੀਏ, ਕਿ ਜੇ ਕਿਸੇ ਸਿੱਖ ਦੇ ਵਿਰੁੱਧ ਕਾਰਵਾਈ ਕੀਤੀ ਜਾਂਦੀ ਹੈ ਮਰਿਆਦਾ ਦੀ ਉਲੰਘਣਾ ਵਾਸਤੇ, ਤੇ ਉਹ ਕੀ ਮਰਿਆਦਾ ਹੈ? ਤੇ ਉਹਦੇ 'ਚ ਇਹ ਹੈ ਕਿ ਜੇ ਕੋਈ ਸਿੱਖ ਆਣ ਕੇ ਸਪਸ਼ਟੀਕਰਨ ਤੇ ਆਪਣਾ ਸਪਸ਼ਟੀਕਰਨ ਦੇ ਜਾਂਦਾ ਹੈ, ਉਹਨੂੰ ਤਨਖਾਹੀਆ ਕਰਾਰ ਨਹੀਂ ਦਿੱਤਾ ਜਾਂਦਾ। ਹਾਂ, ਜੇ ਉਹਦਾ ਸਪਸ਼ਟੀਕਰਨ ਸੰਤੁਸ਼ਟੀਜਨਕ ਨਹੀਂ ਤੇ ਉਹਨੂੰ ਤਨਖਾਹ ਲਾਈ ਜਾਂਦੀ ਹੈ, ਉਹਨੂੰ ਤਨਖਾਹੀਆ ਕਰਾਰ ਨਹੀਂ ਦਿੱਤਾ ਜਾਂਦਾ। ਪਰ ਇੱਥੇ ਤਨਖਾਹੀਆ ਕਰਾਰ ਵੀ ਦਿੱਤਾ। ਯਾਰ 2.5 ਮਹੀਨੇ ਹੋ ਗਏ ਆ। ਹਾਂਜੀ, ਜਿਹੜਾ ਬੰਦਾ ਮਿੰਟ ਘਰੇ ਨਹੀਂ ਸੀ ਬਹਿੰਦਾ ਤੇ ਉਹਨੂੰ 2.5 ਮਹੀਨਿਆਂ ਤੋਂ ਹਾਂਜੀ ਤੁਸੀਂ ਪਲੰਘ ਤੇ ਲੰਮਿਆ ਪਾਇਆ ਆ ਕਿ ਬੈਠਾ ਰਹੇ, ਹਾਂਜੀ ਉਹ ਤਰਲੇ ਮਾਰਦਾ ਰਿਹਾ ਕਿ ਮੇਰਾ ਫੈਸਲਾ ਕਰ ਦਿਓ, ਮੇਰਾ ਫੈਸਲਾ ਕਰ ਦਿਓ।
ਇਸ ਗੱਲ ਦੀ ਨਿਰਾਸ਼ਾ ਵਲਟੋਹਾ ਸਾਹਿਬ, ਜਦੋਂ 3 ਦਿਨ ਪਹਿਲਾਂ ਸੁਖਬੀਰ ਬਾਦਲ ਹਰੀ ਸ਼੍ਰੀ ਅਕਾਲ ਤਖਤ ਸਾਹਿਬ ਪਹੁੰਚੇ, ਇੱਕ ਅਪੀਲ ਜਿਹੜੀ ਹੈ 4 ਸਫ਼ਿਆਂ ਦੀ ਇੱਕ ਬੇਨਤੀ ਪੱਤਰ ਦਿੱਤਾ ਗਿਆ ਹੈ, ਉਸ ਦਿਨ ਵੀ ਨਿਰਾਸ਼ਾ ਉਹਨਾਂ ਦੇ ਚਿਹਰੇ ਤੇ ਨਜ਼ਰ ਆਈ ਸੀ ਕਿ 2.5 ਮਹੀਨਿਆਂ ਤੋਂ ਮੈਂ ਸਮਾਜਿਕ ਤੇ ਰਾਜਸੀ ਰੁਝੇਵਿਆਂ ਤੋਂ ਦੂਰੀ ਬਣਾਈ ਹੋਈ ਹੈ। ਕਾਫੀ ਬੇਵਸ ਨਜ਼ਰ ਆਏ ਸੀ ਉਸ ਦਿਨ।
ਨਹੀਂ, ਕੁਦਰਤੀ ਯਾਰ, ਮੈਂ ਜਦੋਂ ਤੱਕ ਮੈਂ ਅਕਾਲੀ ਦਲ ਦਾ ਹਿੱਸਾ ਸੀਗਾ ਉਸ ਸਮੇਂ ਵੀ ਉਹਨਾਂ ਦੀ ਇਹੀ ਗੱਲ ਸੀ, ਯਾਰ ਜੇ ਮੈਥੋਂ ਗਲਤੀ ਹੋਈ ਮੈਂ ਖੁਦ ਮੰਨਦਾ ਹਾਂ, ਜੇ ਕੋਈ ਮੈਥੋਂ ਹੋਇਆ ਆ ਤੇ ਕਿਉਂ ਨਹੀਂ ਅਗਲੀ ਕਾਰਵਾਈ ਹੁੰਦੀ?
ਲੱਗਦਾ ਕਿ ਉਸੇ ਨਿਰਾਸ਼ਾ ਦੇ ਆਲਮ 'ਚ ਅਸਤੀਫਾ ਦਿੱਤਾ ਗਿਆ।
ਮੈਨੂੰ ਨਹੀਂ ਪਤਾ ਕੀ ਕਾਰਨ, ਪਰ ਮੈਂ ਮਹਿਸੂਸ ਕਰਦਾ ਹਾਂ ਕਿ ਜ਼ਰੂਰ ਜਿਸ ਤਰ੍ਹਾਂ ਦੀ ਸੁਖਬੀਰ ਸਿੰਘ ਬਾਦਲ ਦੇ ਵਿਰੁੱਧ ਕਈ ਤਾਂ ਸੱਜਣਾਂ ਨੇ ਠਿੱਕਾ ਹੀ ਹੈ ਲੰਬੇ ਸਮੇਂ ਤੋਂ, ਕਈ ਨਵੇਂ ਪੈਦਾ ਕੀਤੇ ਗਏ, ਉਹ ਹੁਣ ਭੌਂ ਕੇ ਇਹੋ ਜਿਹੇ ਸਵਾਲ ਖੜੇ ਕਰਦੇ ਆ, ਇਹੋ ਜਿਹੀ ਉਹਨਾਂ ਦੇ ਕਿਰਦਾਰ ਤੇ ਸਵਾਲ ਪੈਦਾ ਕਰਦੇ ਆ, ਉਹਨਾਂ ਨੂੰ ਕਟਹਿਰੇ 'ਚ ਖੜਾ ਕਰਦੇ ਆ। ਤੇ ਫਿਰ ਜਦੋਂ ਕਿਸੇ ਦੇ ਕਿਰਦਾਰ ਦੇ ਉੱਤੇ ਸਵਾਲ ਉੱਠਣ, ਵਾਰ-ਵਾਰ ਉੱਠਣ, ਹਾਂਜੀ, ਤੇ ਜਿਹੜੀਆਂ ਗੱਲਾਂ ਨਾ ਸਹਿਣਯੋਗ ਹੋਣ, ਤੇ ਜਦੋਂ ਕੋਈ ਉਹ ਕਰੇ ਤੇ ਫਿਰ ਉਹ ਗੱਲਾਂ ਕੁਦਰਤੀ ਹੈ ਕਿ ਬੰਦੇ ਦੇ ਮਨ ਤੇ ਬੋਝ ਬਣਦੀਆਂ ਤੇ ਬੰਦਾ ਫਿਰ ਕੋਈ ਨਾ ਕੋਈ ਕਦਮ ਪੁੱਟਦਾ। ਮੈਂ ਤੇ ਇਹ ਮਹਿਸੂਸ ਕਰਦਾ, ਬਾਕੀ ਉਹਨਾਂ ਨੂੰ ਪਤਾ।
ਪਰ ਹੁਣ ਇਸ ਅਸਤੀਫੇ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਤੇ ਕੀ ਲੱਗਦਾ, ਭਵਿੱਖ ਤੇ ਕੀ ਅਸਰ ਪਏਗਾ?
ਦੇਖੋ, ਮੈਂ ਲਗਭਗ 40-45 ਸਾਲ ਤੋਂ ਸਿੱਖ ਰਾਜਨੀਤੀ ਨੂੰ ਬਹੁਤ ਨੇੜਿਓਂ ਦੇਖਿਆ ਹੈ ਔਰ ਮੈਂ ਉਹ ਵੀ ਸਮੇਂ ਦੇਖੇ ਹੈ ਜਦੋਂ ਅਕਾਲੀ ਦਲ ਦੇ ਉੱਤੇ ਬੜੇ ਹਨੇਰੀਆਂ ਝੁੱਲੀਆਂ, ਬੜੇ ਤੂਫਾਨ ਆਏ ਤੇ ਅਕਾਲੀ ਦਲ ਅੱਜ ਗਿਆ, ਕੱਲ੍ਹ ਗਿਆ, ਖਤਮ ਹੋ ਗਿਆ, ਪਰ ਅਕਾਲੀ ਦਲ ਉੱਠਦਾ ਰਿਹਾ। ਠੀਕ ਹੈ ਕਿ ਅੱਜ ਜੋ ਮਰਜ਼ੀ ਹੈ, ਪਰ ਜੇ ਲੋਕਾਂ ਕੋਲੇ ਗੱਲ ਕਰਕੇ ਦੇਖ ਲਓ, ਲੋਕੀ ਕਹਿੰਦੇ ਕਿ ਜੇ ਪੰਜਾਬ ਦਾ ਭਲਾ ਕੀਤਾ ਹੈ, ਭਾਵੇਂ ਕਿ ਠੀਕ ਹੈ ਲੋਕ ਵਰਗਲਾਏ ਗਏ, ਝੂਠ ਦੇ ਮਗਰ ਲੱਗ ਗਏ, ਠੱਗੇ ਗਏ, ਵੋਟਾਂ ਪਹਿਲੋਂ ਕੈਪਟਨ ਨੂੰ ਪਾਤੀਆਂ, ਹੁਣ ਇਹਨਾਂ ਨੂੰ ਪਾਤੀਆਂ, ਹੁਣ ਪਛਤਾ ਰਹੇ ਨੇ। ਸੁਖਦੇਵ ਸਿੰਘ ਢੀਂਡਸਾ ਜਿਹਦਾ ਪ੍ਰਕਾਸ਼ ਸਿੰਘ ਬਾਦਲ ਤੋਂ ਦੂਜੇ ਨੰਬਰ ਤੇ ਕੱਦ ਸੀਗਾ, ਅਕਾਲੀ ਦਲ ਬਣਾਇਆ, ਕੀ ਕੱਢ ਲਿਆ? ਕੰਧਾਂ 'ਚ ਵੱਜੇ ਨਾ ਪਿਓ ਪੁੱਤ, ਅਕਾਲੀ ਦਲ ਦਾ ਨੁਕਸਾਨ ਕੀਤਾ, ਆਪਦਾ ਵੀ ਕਰਵਾਇਆ। ਤੇ ਹੁਣ ਵੀ ਆ ਜਿਹੜੇ 5-6 ਆ ਜਿਹਨਾਂ ਨੂੰ ਮੇਰਾ ਖਿਆਲ 4-5 ਮਹੀਨੇ ਹੋ ਗਏ ਆ, ਜੂਨ ਮਹੀਨੇ ਦੇ ਨਿਖੜੇ, ਹਾਂਜੀ 5 ਮਹੀਨੇ ਹੋ ਗਏ, ਇਹਨਾਂ ਕੋਲ 5 ਮਹੀਨਿਆਂ 'ਚ ਕੱਢਿਆ ਕੀ ਜੀ? ਸਿਵਾਏ ਬਿਆਨ ਦੇਣ ਤੋਂ, ਸਿਵਾਏ ਪ੍ਰੈਸ ਨੋਟ ਜਾਰੀ ਕਰਨ ਤੋਂ ਜਾਂ ਬਾਈਟ ਦੇਣ ਤੋਂ ਇਲਾਵਾ ਕੁਝ ਕੱਢਿਆ ਨਹੀਂ? ਕਦੇ ਮੂੰਹ ਜਿਹਾ ਚੱਕ ਕੇ ਐਂ ਨੂੰ ਤੁਰ ਪੈਂਦੇ ਆ, ਕਦੇ ਗੱਡੀ ਜਿਹੀ ਚੱਕ ਕੇ ਐਂ ਨੂੰ ਤੁਰ ਪੈਂਦੇ ਆ। ਕਿਸੇ ਤਰ੍ਹਾਂ ਦੀ ਕੋਈ ਕਾਰਗੁਜ਼ਾਰੀ ਹੋਵੇ, ਅਕਾਲੀ ਦਲ ਇਸ ਤਰ੍ਹਾਂ ਚੱਲਦੇ ਆ। ਅਕਾਲੀ ਦਲ ਠੀਕ ਹੈ ਕਿ ਅੱਜ ਹਾਲਾਤ ਬਣ ਗਏ, ਅਕਾਲੀ ਦਲ ਇਸ ਥਾਂ ਤੇ ਆ ਗਿਆ, ਪਰ ਲਿਆਂਦਾ ਕਿਹਨੇ? ਸਾਡੇ ਆਪਣਿਆਂ ਨੇ, ਚਾਹੇ ਇੱਥੇ ਬੈਠੇ ਆ, ਚਾਹੇ ਦੇਸ਼ 'ਚ ਬੈਠੇ ਆ, ਚਾਹੇ ਵਿਦੇਸ਼ 'ਚ ਬੈਠੇ ਆ, ਉਹਨਾਂ ਨੂੰ ਕਾਂਗਰਸ ਨਹੀਂ ਦਿਖਦੀ ਜਿਹਨੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਢਾਇਆ, ਟੈਂਕਾਂ ਤੇ ਤੋਪਾਂ ਨਾਲ ਹਮਲਾ ਕੀਤਾ, ਸ਼੍ਰੀ ਹਰਿਮੰਦਰ ਸਾਹਿਬ ਦੇ ਵਿੱਚ ਗੋਲੀਆਂ ਵੱਜੀਆਂ, ਗੁਰੂ ਗ੍ਰੰਥ ਸਾਹਿਬ ਦੇ ਸਰੂਪ 'ਚ ਗੋਲੀਆਂ ਵੱਜੀਆਂ, ਤਾਬਿਆ ਬੈਠਾ ਗ੍ਰੰਥੀ ਸਿੰਘ ਸ਼ਹੀਦ ਹੋਇਆ, ਰਾਗੀ ਸਿੰਘ ਫਰਜ਼ ਨਿਭਾਉਂਦੇ ਹੋਏ, ਡਿਊਟੀ ਕਰਦੇ ਹੋਏ ਗੁਰੂ ਦੇ ਕੀਰਤਨ ਦੀ ਸ਼ਹੀਦ ਹੋਏ, ਹਜ਼ਾਰਾਂ ਸਿੰਘ ਸਿੰਘਣੀਆਂ ਤੇ ਬਾਬਾ ਜਰਨੈਲ ਸਿੰਘ ਸ਼ਹੀਦ ਹੋਏ। ਉਹ ਨਹੀਂ ਨਜ਼ਰ ਆਉਂਦਾ। ਭਗਵੰਤ ਮਾਨ ਦਾ ਗੁਨਾਹ ਜਿਹਨੇ ਸਾਲ ਪਹਿਲਾਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਜਨਮ ਦਿਨ ਦੇ ਦਿਹਾੜੇ ਤੇ, ਹਾਂਜੀ, ਸੁਲਤਾਨਪੁਰ ਲੋਧੀ ਗੁਰਦੁਆਰਾ ਅਕਾਲ ਬੁੰਗਾ ਦੇ ਵਿੱਚ ਪੁਲਿਸ ਵਾੜੀ ਅੰਮ੍ਰਿਤ ਵੇਲੇ AK-47 ਦੀ ਫਾਇਰਿੰਗ ਹੋਈ, ਹੰਝੂ ਗੈਸ ਦੇ ਗੋਲੇ ਸੁੱਟੇ ਗਏ, ਚੱਲ ਰਿਹਾ ਅਖੰਡ ਪਾਠ, ਪਾਠੀ ਸਿੰਘ ਦੀਆਂ ਅੱਖਾਂ 'ਚ ਹੰਝੂ ਗੈਸ ਦਾ ਧੂੰਆਂ ਜਾਣ ਕਰਕੇ ਅਖੰਡ ਪਾਠ ਖੰਡਿਤ ਹੋ ਗਿਆ। ਕੋਈ ਬੋਲਿਆ? ਜੇ ਕੋਈ ਬੋਲਿਆ ਤਾਂ ਦੱਸ ਦਿਓ। ਕਿੰਨੀਆਂ ਬੇਅਦਬੀਆਂ ਹੋਈਆਂ, ਕੀ ਕੁਛ ਵਾਪਰਿਆ ਹੈ, ਕੋਈ ਬੋਲਿਆ ਹੈ?
ਇਕੱਲੇ ਅਕਾਲੀ ਦਲ ਦੇ ਦੁਆਲੇ ਕਹੀ ਘੋੜਾ ਲੈ ਕੇ ਕਿਉਂ ਹੋਏ? ਕਿਉਂਕਿ ਪਿੱਛੇ ਸ਼ਕਤੀਆਂ ਇਹੋ ਜਿਹੀਆਂ ਨੇ ਜਿਹੜੀਆਂ ਖੇਡ ਖੇਡਣ ਡਈਆਂ ਤੇ ਸਾਡਿਆਂ ਨੂੰ ਪਤਾ ਹੀ ਨਹੀਂ ਵੀ ਪਿੱਛੇ ਖੇਡ ਕੀ ਹੈ। ਕੀ ਕਰ ਲੋਗੇ? ਮੰਨ ਲਓ ਅਕਾਲੀ ਦਲ ਕਮਜ਼ੋਰ ਹੋ ਜਾਂਦਾ ਹੈ, ਅਕਾਲੀ ਦਲ ਖਤਮ ਹੋ ਜਾਂਦਾ ਹੈ, ਕਿਹਦੇ ਟਿੱਟੇ ਚੜੋਗੇ? ਜਾਂ ਕਾਂਗਰਸ ਦੇ, ਜਾਂ ਕਾਂਗਰਸ ਦੇ, ਜਾਂ ਬੀਜੇਪੀ ਦੇ। ਝਾੜੂ ਵਾਲੇ ਤੇ ਚਲੋ ਮੈਂ ਮੰਨ ਲਿਆ ਵੀ ਨਹੀਂ ਆਉਣੇ, ਜਾਂ ਕਾਂਗਰਸ ਤੇ ਚੜੋਗੇ ਨਾ, ਜਾਂ ਬੀਜੇਪੀ ਤੇ ਚੜੋਗੇ ਨਾ। ਸਿੱਖ ਸਿਆਸਤ ਤੁਹਾਂ ਖਤਮ ਕਰਤੀ। ਤੇ ਗੱਲਾਂ ਕਰਦੇ ਜੀ ਪੰਥ ਇਕੱਠਾ ਹੋਣਾ ਚਾਹੀਦਾ ਜੀ, ਪੰਥਕ ਸ਼ਕਤੀ ਮਜ਼ਬੂਤ ਹੋਣੀ ਚਾਹੀਦੀ ਜੀ। ਆਰੀ ਤੁਹਾਂ ਫੜੀ ਹੈ ਥੱਲੇ ਲੱਤਾਂ ਚੀਰਨ ਵਾਲੀ।
ਪਰ ਇਹਨਾਂ ਸ਼ਕਤੀਆਂ ਦੇ ਨਿਸ਼ਾਨੇ ਤੇ ਸ਼੍ਰੋਮਣੀ ਅਕਾਲੀ ਦਲ ਜਾਂ ਬਾਦਲ ਪਰਿਵਾਰ ਹੀ ਕਿਉਂ ਹੈ?
ਯਾਰ, ਜਿਹੜੇ ਵਿਰੋਧੀ ਹੁੰਦੇ ਆ ਨਾ, ਉਹ ਆਗੂ ਨੂੰ ਪੈਂਦੇ ਆ ਵੀ ਆਗੂ ਢਾਲੋ, ਬਾਕੀ ਤੇ ਗੱਲ ਹੀ ਕੋਈ ਨਹੀਂ। ਜਦੋਂ ਧਰਮ ਯੁੱਧ ਮੋਰਚਾ ਚੱਲਦਾ ਸੀਗਾ ਤੇ ਟਾਰਗੇਟ ਕਿਹਨੂੰ ਕੀਤਾ ਜਾਂਦਾ ਸੀ? ਬਾਬਾ ਜਰਨੈਲ ਸਿੰਘ ਨੂੰ, ਹਰਚੰਦ ਸਿੰਘ ਲੌਂਗੋਵਾਲ ਵੀ ਹੈਗਾ ਸੀ, 36 ਹੋਰ ਹੈਗੇ ਸੀ। ਕੱਲਾ ਤੇ ਕੱਲਾ ਬਾਬੇ ਜਰਨੈਲ ਸਿੰਘ ਨੂੰ ਟਾਰਗੇਟ ਕਿਉਂ ਕੀਤਾ ਜਾਂਦਾ ਸੀਗਾ? ਕਿਉਂਕਿ ਆਗੂ ਸੀ, ਪਤਾ ਸੀਗਾ ਵੀ ਜੇ ਇਹ ਕਮਜ਼ੋਰ ਹੋਊਗਾ, ਪਰ ਜਿਹਨੂੰ ਕਮਜ਼ੋਰ ਕਰਨ ਦੇ ਬਾਵਜੂਦ ਵੀ ਉਹ ਵਧਿਆ। ਮੈਂ ਕੋਈ ਉਹਨਾਂ ਦੇ ਨਾਲ ਨਹੀਂ ਰਲਾ ਰਿਹਾ, ਉਹਨਾਂ ਦੀ ਸ਼ਖਸੀਅਤ ਉਹੀ ਸੀਗੇ, ਉਹਨਾਂ ਵਰਗਾ ਕੋਈ ਨਹੀਂ ਬਣ ਸਕਦਾ। ਕੋਈ ਆਉਣ ਵਾਲੇ ਸਮਾਂ 'ਚ ਪੈਦਾ ਹੋ ਜੇ ਹੋ ਜੇ, ਪਰ ਮੈਂ ਤੇ ਆਪਦੀ ਜ਼ਿੰਦਗੀ 'ਚ ਨਾ ਉਹੋ ਜਿਹਾ ਵੇਖਿਆ ਆ ਤੇ ਨਾ ਸ਼ਾਇਦ ਵੇਖਾਂ ਤੇ ਨਾ ਮੇਰਾ ਖਿਆਲ ਕਦੀ ਪੈਦਾ ਹੀ ਹੋਵੇ। ਹਾਂਜੀ, ਇਸ ਕਰਕੇ ਜਿਹੜੇ ਵਿਰੋਧੀ ਹੁੰਦੇ ਆ ਉਹ ਹਮੇਸ਼ਾ ਆਗੂ ਨੂੰ ਪੈਂਦੇ ਆ ਤੇ ਉਸ ਧਿਰ ਨੂੰ ਪੈਂਦੇ ਆ ਜਿਹੜੀ ਧਿਰ ਹਮੇਸ਼ਾ ਦਿੱਲੀ ਦੇ ਅੱਗੇ ਹਿੱਕ ਡਾਹ ਕੇ ਖੜੋਂਦੀ ਸੀ। ਸਿੱਖ, ਪੰਜਾਬ, ਪੰਜਾਬੀ, ਜੇ ਪੰਜਾਬ ਦੇ ਹੱਕਾਂ ਤੇ ਹਿੱਤਾਂ ਲਈ ਲੜਦਾ ਰਿਹਾ ਸੀ, ਅਕਾਲੀ ਦਲ ਲੜਦਾ ਰਿਹਾ ਸੀਗਾ। ਅੱਜ ਉਸ ਅਕਾਲੀ ਦਲ ਨੂੰ ਕਮਜ਼ੋਰ ਕਰਨ ਵਾਸਤੇ ਲੱਗੇ ਹੋਏ ਆ, ਆਪਣੇ ਹੀ ਲੱਗੇ ਆ, ਫੜ ਕੇ ਕਹੀ ਕੁਹਾੜੇ, ਹਾਂਜੀ ਕੱਢ ਲਿਆ ਜੇ, ਹੁਣ ਪੇਲੇ ਲੈ ਲਏ ਜਿਹੜੇ ਲੈਣੇ ਆ।
ਬੜਾ ਵਿਸਤਾਰ ਨਾਲ ਦੱਸਿਆ ਕਿ ਪੰਜਾਬ ਦੀ ਸਿਆਸਤ ਤੇ ਸ਼੍ਰੋਮਣੀ ਅਕਾਲੀ ਦਲ ਦੇ ਭਵਿੱਖ ਤੇ ਇਸ ਅਸਤੀਫੇ ਦਾ ਕੀ ਅਸਰ ਪੈ ਸਕਦਾ ਹੈ, ਪਰ ਨਾਲੇ ਦਾਅਵਾ ਵੀ ਕੀਤਾ ਹੈ ਕਿ ਸੁਖਬੀਰ ਸਿੰਘ ਬਾਦਲ ਇੱਕੋ ਇੱਕ ਲੀਡਰ ਨੇ ਪਾਰਟੀ 'ਚ ਜਿਹੜੇ ਇਸ ਸ਼ਾਨਾਬੱਤੀ ਇਤਿਹਾਸ ਵਾਲੀ ਪਾਰਟੀ ਦੀ ਅਗਵਾਈ ਕਰ ਸਕਦੇ ਨੇ, ਔਰ ਇਹ ਭਰੋਸਾ ਵੀ ਜਤਾਇਆ ਹੈ, ਦਾਅਵਾ ਵੀ ਕੀਤਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਸ਼ਾਨਦਾਰ ਵਾਪਸੀ ਕਰੇਗਾ। ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC news, Amritsar.